ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝੋਟੀਵਾਲਾ ਵਿਖੇ ਸਰਕਾਰ ਵੱਲੋਂ ਲੋਕ ਹਿੱਤ ਲਈ ਚਲਾਈਆਂ ਜਾ ਰਹੀਆਂ ਯੋਜਨਾਵਾਂ ਬਾਰੇ ਆਮ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਇਸ ਮੌਕੇ ਲਾਭਪਾਤਰੀਆਂ ਨੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਉਹਨਾਂ ਵੱਲੋਂ ਕਿਹੜੀਆਂ ਸਕੀਮਾਂ ਦਾ ਲਾਭ ਹਾਸਲ ਕੀਤਾ ਜਾ ਰਿਹਾ ਹੈ, ਉਸ ਬਾਰੇ ਆਪਣੇ ਵਿਚਾਰ ਰੱਖੇ। ਇਸ ਮੌਕੇ ਭਾਰਤ ਨੂੰ ਵਿਕਸਿਤ ਬਣਾਉਣ ਦਾ ਸੰਕਲਪ ਲੈਂਦਿਆਂ ਸਹੁੰ ਵੀ ਚੁਕਾਈ ਗਈ।
ਸਾਡਾ ਗਰੁੱਪ ਬਣਿਆ ਹੋਇਆ, ਠੀਕ ਹੈ। ਅਸੀਂ ਗਰੁੱਪ ਦੇ ਵਿੱਚ ਸਾਰੇ ਮੈਂਬਰ ਮੀਟਿੰਗ ਕਰਦੇ ਆ ਮਹੀਨੇ ਬਾਅਦ। ਉਹਦੇ ਵਿੱਚ ਜੋ ਵੀ ਪੈਸਾ ਇਕੱਠਾ ਹੁੰਦਾ ਹੈਗਾ, ਅਸੀਂ ਆਪਦੀਆਂ ਲੋੜਾਂ ਪੂਰੀਆਂ ਕਰਦੇ ਆ ਉਹਨਾਂ ਦੀਆਂ। ਸਾਨੂੰ ਦੋ ਵਾਰੀ ਫੰਡ ਮਿਲ ਚੁੱਕਿਆ, ਇੱਕ ਵਾਰੀ 15,000 ਰੁਪਇਆ, ਦੂਜੀ ਵਾਰ 50,000 ਰੁਪਇਆ। ਉਹ ਅਸੀਂ ਆਪਸ ਵਿੱਚ ਦੀ ਮੈਂਬਰਾਂ ਵਿੱਚ ਵੰਡ ਕੇ ਆਪਣੇ ਘਰ ਦੀਆਂ ਜ਼ਰੂਰਤਾਂ, ਆਪਣੇ ਬੱਚਿਆਂ ਦੀਆਂ ਫੀਸਾਂ ਜਾਂ ਕੋਈ ਹੋਰ ਆਪਦਾ ਕਾਰੋਬਾਰ ਚਲਾਉਣ ਵਾਸਤੇ ਵਰਤ ਲੈਂਦੇ ਹਾਂ। ਅਸੀਂ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਕੀਮ ਲਿਆਂਦੀ ਆ।
ਮੈਂ ਹੈਂਡੀਕੈਪਟ ਹਾਂ ਜੀ। ਮੇਰੀ ਹੈਂਡੀਕੈਪ ਦੀ ਪੈਨਸ਼ਨ ਲੱਗੀ ਹੋਈ ਹੈ ਜੀ। ਬੱਸ ਦਾ ਪਾਸ ਬਣਿਆ ਹੋਇਆ ਜੀ, ਰੇਲਵੇ ਦਾ ਪਾਸ ਬਣਿਆ ਹੋਇਆ ਜੀ। ਹੁਣ ਸਰਕਾਰ ਵੱਲੋਂ ਟੋਲ ਫਰੀ ਕੀਤਾ ਗਿਆ ਜੀ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਤੇ ਮੇਰਾ ਫ੍ਰੀ ਇਲਾਜ ਹੋਇਆ ਹੈ ਸਿਵਲ ਹਸਪਤਾਲ ਚ ਇੱਥੋਂ ਸਾਦਿਕੋਂ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਸਰਕਾਰ ਦਾ ਜੀ। ਇਹ 5 ਲੱਖ ਵਾਲਾ ਕਾਰਡ ਆ ਜੀ, ਇਹਦੇ ਤੇ ਮੇਰਾ ਇਲਾਜ ਹੋਇਆ ਫ੍ਰੀ, ਕੋਈ ਪੈਸਾ ਨਹੀਂ ਮੇਰਾ ਲੱਗਿਆ ਜੀ।